ਕਹਿੰਦਾ, ਦੇਖ ਉਜੜਦੀ ਕਿਸੇ ਦੀ ਕੁੱਲੀ, ਛੱਡ ਦੇ ਜਸ਼ਨ ਮਨਾਉਣਾ, ਤੇਰੇ ਨਾਲ ਪਤਾ ਨਹੀਂ ਬੰਦਿਆ ਹਾਲੇ ਕੀ ਹੋਣਾ। ਜੇ ਤੁਸੀਂ ਸੱਚ ਦੀ ਬੇੜੀ ਦੇ ਵਿੱਚ ਸਵਾਰ ਹੋ ਤਾਂ ਯਾਦ ਰੱਖਿਓ, ਤੁਹਾਡੀ ਬੇੜੀ ਹਿੱਲੇਗੀ, ਡੁੱਬੇਗੀ ਨਹੀਂ, ਪਰ ਕਿ ਕਿਉਂਕਿ ਸੱਚ ਦੀ ਬੇੜੀ ਦਾ ਸਹਾਰਾ ਰੱਬ ਆਪ ਹੋਇਆ ਕਰਦਾ। ਜਿਹੜਾ ਸੱਚ ਉਹ ਕੁਝ ਸਮਾਂ ਪਾ ਕੇ ਸਾਹਮਣੇ ਆਇਆ ਕਰਦਾ ਹੈ। ਜਿਹੜਾ ਝੂਠ ਹੈ ਉਹ ਉਸੇ ਵੇਲੇ ਨਿਤਾਰਾ ਹੋ ਜਾਂਦਾ, ਪਰ ਸੱਚੇ ਬੰਦੇ ਨੂੰ ਝੂਠਾ ਠਹਿਰਾਇਆ ਜਾਂਦਾ। ਪਰ ਜਿਹੜੀ ਬੇੜੀ ਸੱਚ ਦੀ ਇਹ ਹਿੱਲੇਗੀ, ਤੁਹਾਨੂੰ ਡਰਾਵੇਗੀ, ਤੁਹਾਨੂੰ ਥੱਲੇ ਨੂੰ ਸੁੱਟੇਗੀ, ਪਰ ਜਦੋਂ ਨਤੀਜਾ ਆਵੇਗਾ ਫਿਰ ਉਦੋਂ ਪਰਮਾਤਮਾ ਆਪ ਕਰਦਾ। ਜੇ ਅਸੀਂ ਗੁਰੂ ਦੇ ਕੋਲ ਆਏ ਹਾਂ, ਅਸੀਂ ਸੱਚ ਬੋਲਣਾ ਹੈ, ਗੁਰਬਾਣੀ ਦੇ ਨਾਲ ਜੁੜਨਾ ਹੈ, ਨਿਤਨੇਮ ਕਰਨਾ ਹੈ, ਫਿਰ ਸਾਡੀ ਸਥਿਤੀ ਐਸੀ ਹੋਣੀ ਚਾਹੀਦੀ ਹੈ, ਝੱਖੜ ਚਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਹੇ। ਜਦੋਂ ਅਸੀਂ ਐਸੀ ਭਾਵਨਾ ਦੇ ਨਾਲ ਗੁਰੂ ਦੇ ਕੋਲ ਆ ਜਾਵਾਂਗੇ, ਫਿਰ ਜਿਹੜੀ ਸਾਡੀ ਸੱਚ ਦੀ ਬੇੜੀ ਉਹ ਪਾਰ ਲੰਘ ਜਾਵੇਗੀ। ਫਿਰ ਅਸੀਂ ਗੁਰੂ ਦੇ ਕੋਲੋਂ ਕੀ ਮੰਗਣਾ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਹੈ ਨਾ, ਉਹ ਸਤਿਗੁਰਾਂ ਦੇ ਚਰਨਾਂ ਹਨ, ਤੇ ਜਿਹੜਾ ਮੋਹ ਹੈ ਸਾਡਾ ਸੰਸਾਰ ਹੈ, ਧੀਆਂ ਪੁੱਤਰਾਂ ਨੇ, ਉਹ ਸਾਡੇ ਮੋਹ ਦੇ ਤੰਦ ਹਨ। ਤੇ ਅਸੀਂ ਪ੍ਰੇਮ ਕਰਨਾ ਹੈ। ਜਦੋਂ ਪ੍ਰੇਮ ਕਰਾਂਗੇ ਸਤਿਗੁਰਾਂ ਦੇ ਚਰਨਾਂ ਨਾਲ, ਸਾਡੇ ਬੱਚੇ ਤਰੱਕੀਆਂ ਕਰਨਗੇ, ਅਸੀਂ ਤਰੱਕੀਆਂ ਦੀਆਂ ਰਾਹਾਂ ਤੇ ਚੱਲਾਂਗੇ ਤੇ ਸਾਡੇ ਕੰਮ ਆਪ ਪਰਮਾਤਮਾ ਕਰੇਗਾ। ਗੁਰਮੁਖ ਪਿਆਰਿਓ, ਅਸੀਂ ਕਦੇ ਵੀ ਕਿਸੇ ਦੀ ਝੂਠੀ ਹਾਮੀ ਦੇ ਵਿੱਚ ਹਾਮੀ ਨਹੀਂ ਭਰਨੀ, ਬੋਲਣਾ ਤੇ ਸੱਚ ਬੋਲਣਾ। ਜਿਹੜਾ ਸੱਚ ਹੁੰਦਾ ਏ ਉਹ ਕੌੜਾ ਹੁੰਦਾ, ਪਰ ਉਹਦਾ ਰਿਜ਼ਲਟ ਕੁਝ ਕੁ ਸਮਾਂ ਪਾ ਕੇ ਸਾਹਮਣੇ ਆਉਂਦਾ, ਫਿਰ ਮਨੁੱਖ ਨੂੰ ਪਤਾ ਲੱਗ ਜਾਂਦਾ ਕਿ ਸੱਚ ਕੀ ਸੀ।